ਹਾਂ ਵੀ ਦੋਸਤੋ, ਸਵਾਗਤ ਹੈ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਵੀਰ ਕੋਲੇ ਤਿੰਨ ਚਾਰ ਬੱਕਰੇ ਵਿਕਾਊ ਆ, ਠੀਕ ਆ। ਵੀਡੀਓ ਦੇ ਐਂਡ ਤਾਈਂ ਜੁੜੇ ਰਹੋ ਤੁਸੀਂ, ਵੀਡੀਓ ਨੂੰ ਸਕਿੱਪ ਨਾ ਕਰਿਓ, ਠੀਕ ਆ। ਤੇ ਜਿਹੜਾ ਵੀ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੋਇਆ, ਬਰੀਡਿੰਗ ਵਾਲੇ ਬੱਕਰੇ ਆ, ਠੀਕ ਆ, ਤਾਂ ਵੀਰ ਨਾਲ ਕੰਟੈਕਟ ਕਰ ਸਕਦੇ ਤੁਹਾਨੂੰ, ਠੀਕ ਆ। ਸਾਢੇ ਤਿੰਨ ਚਾਰ ਮਹੀਨਿਆਂ ਦੇ ਬੱਚੇ ਆ ਇਹ ਸਾਰੇ, ਠੀਕ ਆ। ਤੇ ਚੰਗੀ ਹਾਈਟ ਆ, ਚੰਗੀ ਗਰੋਥ ਆ, ਚੰਗੀ ਬੇਲ ਆ ਬੱਕਰਿਆਂ ਦੀ, ਪੂਰੇ ਲੰਬੇ ਲੰਚੇ ਆ, ਠੀਕ ਆ। ਤੇ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਪਰ ਕੰਟੈਕਟ ਕਰਕੇ ਵੀਰਾਂ ਤੋਂ ਬੱਕਰੇ ਖਰੀਦ ਸਕਦੇ ਹੋ, ਠੀਕ ਆ। ਜੇ ਕਿਸੇ ਮੇਰੇ ਵੀਰ ਨੇ ਕੋਈ ਵੀਡੀਓ ਪਵਾਉਣੀ ਹੁੰਦੀ ਆ, ਉਹ ਵੀ ਆਪਣੇ ਨਾਲ ਫੋਨ 'ਤੇ ਕੰਟੈਕਟ ਕਰ ਸਕਦਾ, ਜਾਂ ਤੁਸੀਂ WhatsApp number 'ਤੇ ਆਪਣੇ ਭੇਜ ਸਕਦੇ ਹੋ ਵੀਡੀਓ ਆਪਣੀ, ਠੀਕ ਆ। ਵਧੀਆ ਵੀਡੀਓ ਬਣਾ ਕੇ, ਡਰਾਫਟ ਬਣਾ ਕੇ ਭੇਜ ਦਿਆ ਕਰੋ ਦੋਸਤੋ, ਕਈ ਵਾਰੀ ਵੀਡੀਓ ਦੀ ਕੁਆਲਿਟੀ ਘੱਟ ਜਾਂਦੀ ਆ, ਤਾਂ ਇਸ ਤਰ੍ਹਾਂ ਤੁਸੀਂ ਵੀਡੀਓ ਭੇਜ ਸਕਦੇ ਹੋ। ਆਪਾਂ ਨੂੰ ਆਪਦਾ ਐਡਰੈਸ ਪਤਾ, ਜੋ ਵੀ ਜਾਨਵਰ ਤੁਸੀਂ ਵੇਚਣਾ ਉਹਦੀ ਪੂਰੀ ਡਿਟੇਲ ਦੇ ਦਿਆ ਕਰੋ, ਤਾਂ ਆਪਾਂ ਤੁਹਾਡੀ ਵੀਡੀਓ ਪਾ ਦਿਆ ਕਰਾਂਗੇ, ਠੀਕ ਆ। ਤਾਂ ਇਹ ਬੱਕਰੇ ਆਪਣੇ ਹਰਿਆਣੇ ਦੇ ਵਿੱਚ ਖੜ੍ਹੇ ਆ, ਗੁੜੇ ਪਿੰਡ ਦੇ ਕੋਲੇ, ਤਾਂ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਜਾਂ ਤੁਸੀਂ ਫੋਨ 'ਤੇ ਰਾਬਤਾ ਕਰ ਸਕਦੇ ਹੋ। ਤਾਂ ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਵੀਰ ਮੇਰੇ ਨਵੇਂ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲੈਣ ਅਤੇ YouTube channel ਨੂੰ ਸਬਸਕ੍ਰਾਈਬ ਕਰ ਲੈਣ।